ਭਗਤ ਸਿੰਘ ਦੀ ਵੀ ਕਲਾਕ੍ਰਿਤੀ ਬਣਾਈ ਗਈ ਹੈ ਵਾਟਰਮੈਲਨ ਤੇ, ਦੇਖੋ। ਸਾਰਿਆਂ ਦੇ ਕੋਟ ਲਹਿ ਕੇ ਮੋਢਿਆਂ 'ਚ ਆ ਚੁੱਕੇ ਨੇ ਤੇ ਆਹ ਪਤਾ ਨਹੀਂ ਕੀ ਮਿਲ ਗਿਆ ਪ੍ਰਧਾਨ ਨੂੰ, ਕਹਿੰਦਾ ਇਹ ਖਾਊਂ। ਇਹ ਹੈਗਾ ਸੀ ਆਈਸ ਕੂਟ ਤੇ ਹੁਣੇ ਹੁਣੇ ਚਾਹ ਪੀ ਕੇ ਹਟਿਆ, ਤਾਂ ਕਰਕੇ ਕਹਿੰਦੇ ਖਾਣਾ ਨਹੀਂ ਹੈਗਾ, ਆ ਕੇ ਖਾਂਦੇ ਆ। ਇੱਥੋਂ ਦੇ ਸ਼ਹਿਰ ਨੇ ਜਿਹੜੇ ਜ਼ਿਆਦਾਤਰ ਤੁਰ ਕੇ ਪੈਦਲ ਹੀ ਅਸੀਂ ਐਕਸਪਲੋਰ ਕਰ ਰਹੇ ਹਾਂਗੇ। ਖੁੱਚਾਂ ਤਾਂ ਹੁਣ ਵੈਸੇ ਦੁਖਣੋਂ ਹਟ ਗਈਆਂ, ਪਹਿਲੇ 2-3 ਦਿਨ ਤਾਂ ਥੋੜਾ ਜਿਹਾ ਔਖਾ ਰਿਹਾ, ਹੁਣ ਵਧੀਆ ਲੱਗ ਰਿਹਾ ਹੈਗਾ। ਪੁਲਿਸ ਦੀਆਂ ਗੱਡੀਆਂ ਵੀ ਦੇਖੋ ਰੰਗ ਬਰੰਗੀਆਂ ਨੇ ਇੱਥੇ, ਗੂੜੇ ਰੰਗਾਂ ਦੇ ਸ਼ੌਕੀਨ ਨੇ ਇੱਥੋਂ ਦੇ ਲੋਕ, ਪੂਰੇ ਗੂੜੇ ਰੰਗ ਲੈਂਦੇ ਨੇ ਗੱਡੀਆਂ ਦੇ। ਵਾਈਟ ਗੱਡੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਇਹ ਦੇਖੋ ਬਲੈਕ, ਬਲੂ, ਡਾਰਕ ਬਲੂ। ਇਹ ਇੱਥੋਂ ਦਾ ਕੋਈ ਲੀਡਰ ਪਹੁੰਚਿਆ ਉਰੇ, ਮਗਰ ਲੱਲੀ ਛੱਲੀ ਹੈ। ਇਹ ਵਿਚਾਰੇ ਪੁਲਿਸ ਵਾਲੇ ਨੇ ਪਿੱਛੇ। ਇੱਥੇ ਫਲਾਵਰ ਸ਼ੋਅ ਦਾ ਜਿਹੜਾ ਉਦਘਾਟਨ ਕਰਨ ਲਈ ਆਏ ਨੇ, ਇਹ ਸਾਹਮਣੇ ਰੀਬਨ ਲਈ ਖੜੇ ਨੇ। ਲਓ ਜੀ, ਇੱਥੇ ਗਾਰਡਨ ਦੇ ਵਿੱਚ ਫਲਾਵਰ ਸ਼ੋਅ ਹੋਇਆ ਗਿਆ। ਜੇ ਪਹਿਲਾਂ ਆਪਾਂ ਨਾਲ ਜਾਂਦੇ ਬਿਨਾਂ ਟਿਕਟ ਤੋਂ ਚਲੇ ਜਾਂਦੇ ਹਨਾ। ਪ੍ਰਧਾਨ ਦੀ ਪੂਰੀ ਇੱਛਾ ਸੀ, ਕਹਿੰਦਾ ਲੀਡਰ ਦੇ ਨਾਲ ਹੀ ਖੜਨਾ, ਅੰਦਰੋਂ ਲੀਡਰਾਂ ਵਾਲੇ ਕੀੜੇ ਜਾਗ ਪਏ ਸੀ। ਹੁਣ ਦੇਖੋ ਕੀ ਬਣਦਾ। ਆ ਜਾਓ ਜੀ। ਲਓ ਜੀ, ਅੰਦਰ ਪਹੁੰਚ ਚੁੱਕੇ ਹਾਂ ਅਸੀਂ, ਉਦਘਾਟਨ ਤੇ ਪਹੁੰਚ ਚੁੱਕੇ ਹਾਂ। ਮੌਕੇ ਤੇ ਕਹਿੰਦੇ ਲੀਡਰਾਂ ਦੇ ਵਿੱਚ ਸ਼ਾਮਲ ਹੋਣਾ। ਪਹਿਲੀ ਵਾਰ ਦੇਖਣ ਤੇ ਇਹ ਐਂ ਲੱਗਦਾ ਵੀ ਪੇਂਟਿੰਗ ਬਣਾਈਆਂ ਗਈਆਂ ਨੇ, ਪਰ ਪੇਂਟਿੰਗ ਇਹ ਸਾਰੀਆਂ ਵਾਟਰਮੈਲਨ ਤੇ ਬਣਾਈਆਂ ਗਈਆਂ ਨੇ। ਜਦੋਂ ਆਪਾਂ ਧਿਆਨ ਨਾਲ ਦੇਖਦੇ ਹਾਂ, ਤੁਹਾਨੂੰ ਕਰੀਬ ਤੋਂ ਦਿਖਾਉਣਾ ਮੈਂ। ਪਹਿਲਾਂ ਤਾਂ ਇਹ ਮੋਰ ਬਣਾਇਆ ਗਿਆ ਬੈਂਗਣ ਕੱਟ ਕੇ ਤੇ ਪਿੱਛੇ ਫੁੱਲ ਲਾਏ ਗਏ ਨੇ ਇਹਦੇ ਮੋਰ ਪੰਖ ਦੇ। ਇਹ ਸਾਰੇ ਵਾਟਰਮੈਲਨ ਨੇ। ਵਾਟਰਮੈਲਨ ਨੂੰ ਛਿੱਲ ਕੇ ਬਹੁਤ ਸੋਹਣੀਆਂ ਪੇਂਟਿੰਗ ਬਣਾਈਆਂ ਗਈਆਂ ਨੇ।
ਤੇ ਕ੍ਰੋਕੋਡਾਈਲ ਕਰੇਲਿਆਂ ਦਾ ਬਣਾਇਆ ਗਿਆ ਹੈ। ਫੇਸ ਹੈ ਜਿਹੜੀ ਇਹ ਪੇਠੇ ਦੀ ਬਣਾਈ ਗਈ ਹੈ। ਬਹੁਤ ਸੋਹਣਾ ਕਲਾਕਾਰੀ ਦਿਖਾਈ ਗਈ ਹੈ। ਭਗਤ ਸਿੰਘ ਦੀ ਵੀ ਕਲਾਕ੍ਰਿਤੀ ਬਣਾਈ ਗਈ ਹੈ ਵਾਟਰਮੈਲਨ ਤੇ। ਦੇਖੋ, ਮਹਾਤਮਾ ਗਾਂਧੀ ਆ ਗਿਆ ਉੱਪਰ। ਸ਼ਿਵਲਿੰਗ ਬਣਾਇਆ ਗਿਆ ਪੇਠੇ ਦਾ। ਇੱਧਰ ਫਲਾਵਰ ਬੁੱਕੇ ਤਿਆਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਅਸਲੀ ਫਲਾਵਰ ਲਾਏ ਗਏ ਨੇ। ਬਾਹਰੋਂ ਲਿਆ ਕੇ ਕੋਈ ਫਲਾਵਰ ਗਾਰਡਨ ਪੂਰੇ ਦਾ ਪੂਰਾ ਸਜਾਇਆ ਗਿਆ ਹੈ। ਸਾਹਮਣੇ ਡਾਇਨਾਸੌਰ ਦੀ ਇੱਕ ਮੂਰਤੀ ਬਣਾਈ ਗਈ ਹੈ। ਬਹੁਤ ਸੋਹਣਾ ਮੇਨਟੇਨ ਕੀਤਾ ਗਿਆ ਹੈ ਪਾਰਕ ਨੂੰ। ਜਦੋਂ ਪਾਰਕ ਦੇ ਪਹਿਲੇ ਪਾਸੇ ਆਪਾਂ ਪਹੁੰਚ ਜਾਂਦੇ ਹਾਂ, ਨੀਚੇ ਨੂੰ ਦੇਖੋਗੇ ਤਾਂ ਬਹੁਤ ਸੋਹਣਾ ਵਿਊ ਆਉਂਦਾ ਪਹਾੜੀਆਂ ਦਾ। ਇਹ ਨੇ coorg ਦੀਆਂ ਪਹਾੜੀਆਂ। ਇਹ ਵਿਊ ਆ ਰਿਹਾ ਹੈ ਪਿੱਛੋਂ। ਇੱਧਰ ਆ ਗਿਆ ਪਾਰਕ। ਪਾਰਕ ਦਾ ਮੰਦਿਰ ਆ ਜਿਹੜਾ ਸਾਰਾ ਫੁੱਲਾਂ ਦੇ ਨਾਲ ਲੱਦਿਆ ਪਿਆ ਹੈ। ਧੁੱਪ ਬਹੁਤ ਤਿੱਖੀ ਹੈ, ਅੱਖਾਂ ਨੂੰ ਸਿੱਧੀ ਪੈਂਦੀ ਹੈ ਇੱਥੇ। ਲੀਡਰ ਦੇ ਆਉਣ ਤੇ ਕਹਿੰਦੇ ਰੰਗੋਲੀ ਬਣਾਈ ਜਾ ਰਹੀ ਹੈ। ਇਹ ਸਾਰੀਆਂ ਬੇਲਾਂ ਜਿਹੜੀਆਂ ਹੈਗੀਆਂ ਬਾੜ ਕਰਨ ਵਾਲੀਆਂ ਨੇ, ਅਲੱਗ-ਅਲੱਗ ਵੈਰਾਈਟੀਆਂ, ਜਿਹਦੇ ਨਾਲ ਤੁਸੀਂ ਹੈਜ ਬਣਾ ਸਕਦੇ ਹੋ, ਕੰਧ ਬਣਾ ਸਕਦੇ ਹੋ। ਸਾਰੇ ਤਰ੍ਹਾਂ ਦੀਆਂ ਵੈਰਾਈਟੀਆਂ ਲਾਈਆਂ ਗਈਆਂ ਨੇ ਇੱਥੇ। ਗੁਲਦਾਉਦੀ ਦੇ ਫੁੱਲ ਲਾ ਕੇ ਬਲੂਨ ਬਣਾਏ ਜਾ ਰਹੇ ਨੇ ਫੁੱਲਾਂ ਦੇ। ਪੂਰਾ ਮੰਦਿਰ ਆ ਜਿਹੜਾ ਫੁੱਲਾਂ ਦੇ ਨਾਲ ਢਕਿਆ ਗਿਆ। ਇਹ ਮੰਦਿਰ ਦੀਆਂ ਕੰਧਾਂ ਨੇ। ਡੈਕੋਰੇਸ਼ਨ ਇਹਦੀ ਪੂਰੀ, ਗੁਲਾਬ ਦੇ ਫੁੱਲ ਲੱਗੇ ਨੇ, ਗੇਂਦੇ ਦੇ ਫੁੱਲ ਲੱਗੇ ਨੇ, ਗੁਲਦਾਉਦੀ, ਤਿੰਨੇ ਫੁੱਲਾਂ ਨਾਲ ਕੀਤੀ ਗਈ ਹੈ। ਇਹ ਬੰਦੇ ਡੈਕੋਰੇਸ਼ਨ ਕਰ ਰਹੇ ਨੇ, ਉਹਨਾਂ ਦੀ ਕਲਾਕਾਰੀ ਹੈ ਸਾਰੀ ਇਹ। ਮੇਨ ਸੈਲਫੀ ਪੁਆਇੰਟ ਬਣਿਆ ਪਿਆ ਇੱਥੇ ਦਾ ਇਹ। ਬਹੁਤ ਜ਼ਿਆਦਾ ਲੋਕ ਫੋਟੋਆਂ ਖਿਚਾ ਰਹੇ ਨੇ। ਇਹ ਗਾਰਡਨ 'ਚ ਵੀ ਬਹੁਤ ਵੱਡਾ ਹਾਥੀ ਬਣਾਇਆ ਗਿਆ ਹੈ ਤੇ ਬਹੁਤ ਸੋਹਣੀ ਤਿਤਲੀ ਬਣਾਈ ਗਈ ਹੈ। ਇਹ ਤਿਤਲੀ ਦੇ ਸ਼ੇਪ 'ਚ ਫੁੱਲ ਫਿੱਟ ਕੀਤੇ ਗਏ ਨੇ।
ਇਹ ਸਟਾਲ 'ਚ ਪੂਰਾ ਪ੍ਰੋਸੈਸ ਦਿਖਾਇਆ ਗਿਆ ਹੈ। ਪਹਿਲਾਂ ਬੀਜ ਤੋਂ ਕੌਫੀ ਲੱਗਦੀ ਹੈ, ਉਸ ਤੋਂ ਬਾਅਦ ਪੱਕਦੀ ਹੈ, ਪੱਕਣ ਤੋਂ ਬਾਅਦ ਇਹ ਸੁਕਾਈ ਜਾਂਦੀ ਹੈ ਇਸ ਤਰ੍ਹਾਂ। ਸੁਕਾਉਣ ਤੋਂ ਬਾਅਦ ਇਹਨੂੰ ਸਾਫ਼ ਕੀਤਾ ਜਾਂਦਾ ਹੈ। ਇੱਥੇ ਤੱਕ ਫਾਰਮਰ ਕਰਦੇ ਨੇ, ਉਸ ਤੋਂ ਬਾਅਦ ਇਹ ਇਸ ਤਰ੍ਹਾਂ ਦੀ ਫੈਕਟਰੀ 'ਚ ਸੁੱਕ ਕੇ ਚਲੀ ਜਾਂਦੀ ਹੈ। ਫੈਕਟਰੀ ਦੇ ਵਿੱਚ ਰੋਸਟ ਹੁੰਦੀ ਹੈ, ਰੋਸਟ ਤੋਂ ਬਾਅਦ ਇਹਦਾ ਪਾਊਡਰ ਬਣਦਾ ਹੈ, ਪਾਊਡਰ ਤੋਂ ਬਾਅਦ ਕੌਫੀ ਤਿਆਰ ਹੁੰਦੀ ਹੈ। ਇਹ ਦੋ ਛਾਤਰੀਆਂ ਬਣਾਈਆਂ ਗਈਆਂ ਨੇ ਫੁੱਲਾਂ ਦੀਆਂ। ਇਹ ਫੋਟੋ ਖਿਚਾਉਣ ਲਈ ਬਣਿਆ, ਇਹਦੇ ਵਿੱਚ ਮੂੰਹ ਪਾ ਕੇ ਤੁਸੀਂ ਫੋਟੋ ਖਿਚਾ ਸਕਦੇ ਹੋ। ਇਹ ਝੰਡਾ ਲਾਇਆ ਗਿਆ, ਇਹ ਫੌਜੀ ਤੇ ਤੋਪ ਦੀ ਪੂਰੀ ਫੁੱਲਾਂ ਦੇ ਨਾਲ ਡੈਕੋਰੇਸ਼ਨ ਕੀਤੀ ਗਈ ਹੈ। ਪਰ ਤੋਪ ਕਦੇ ਵੀ ਫੁੱਲ ਨਹੀਂ ਬਰਸਾਉਂਦੀ, ਇਹਦਾ ਗੋਲੀ ਬਰਸਾਉਂਦੀ ਹੈ। ਗੋਲਾ ਦੇਖੋ, ਗੁਲਾਬ ਦੇ ਫੁੱਲਾਂ ਦਾ ਲਾ ਰੱਖਿਆ ਇਹਦੇ ਵਿੱਚ। ਆਪਾਂ ਇੱਕ ਹੋਰ ਪੁਆਇੰਟ ਨਹਿਰੂ ਮੰਤਾਬ ਤੇ ਪਹੁੰਚ ਚੁੱਕੇ ਹਾਂ। ਅੱਗੇ ਜਾ ਕੇ ਪੌੜੀਆਂ ਚੜ੍ਹ ਕੇ ਦੇਖਦੇ ਹਾਂ ਕੀ ਆਉਂਦਾ। ਉਹ ਪਿੱਛੋਂ ਪੌੜੀਆਂ ਚੜ੍ਹ ਕੇ ਆਏ ਆਪਾਂ। ਅੱਗੇ ਇੱਕ ਬਹੁਤ ਸੋਹਣਾ ਵਿਊ ਪੁਆਇੰਟ ਬਣਾਇਆ ਗਿਆ ਹੈ। ਇਹਦੇ ਆਲੇ ਦੁਆਲੇ ਗੁਲਾਬ ਦੇ ਫੁੱਲ ਲਾਏ ਗਏ ਨੇ ਤੇ ਹੋਰ ਫੁੱਲ ਵੀ ਲਾਏ ਗਏ ਨੇ। ਉੱਪਰ ਆ ਕੇ ਆਪਾਂ ਇੱਕ ਵਿਊ ਪੁਆਇੰਟ ਤੇ ਪਹੁੰਚ ਗਏ। ਇੱਥੋਂ ਵੀ ਸਾਰੀਆਂ ਪਹਾੜੀਆਂ ਦਾ ਨਜ਼ਾਰਾ ਦਿਖਾਈ ਦਿੰਦਾ ਹੈਗਾ। ਵਿਊ ਪੁਆਇੰਟ ਜਗ੍ਹਾ ਜਗ੍ਹਾ ਤੇ ਬਣਾਏ ਗਏ ਨੇ, ਪੂਰਾ ਟੌਪ ਤੇ ਹੈ ਇਹ। ਚਲੋ ਆਪਾਂ ਪਹੁੰਚ ਗਏ ਆਬੀ ਫਾਲ ਤੇ। 30 ਰੁਪਏ ਦੀ ਟਿਕਟ ਹੈ, ਇੱਥੋਂ ਟਿਕਟ ਲੈ ਕੇ ਅੰਦਰ ਚੱਲਾਂਗੇ। ਤੇ ਆਬੀ ਫਾਲਸ ਨੂੰ ਇਹ ਰਸਤਾ ਜਾਂਦਾ ਹੈ, ਨਾਲ ਨਾਲ ਇਹਦੇ ਕਾਫੀ ਪਲਾਂਟੇਸ਼ਨ ਕੀਤੀ ਗਈ ਹੈ। ਇਹ ਸਾਰੇ ਕਾਫੀ ਦੇ ਪਲਾਂਟ ਨੇ। ਇਹ ਕਾਫੀ ਹੈ ਤੇ ਨਾਲ ਜਿਹੜੀ ਇਹਦੇ ਲੱਗੀ ਹੋਈ ਹੈ ਇਹ ਕਾਲੀ ਮਿਰਚ ਹੈ। ਪੂਰੀ ਜੰਗਲ ਦੀ ਫੀਲਿੰਗ ਆ ਰਹੀ ਹੈ, ਆਲੇ ਦੁਆਲੇ ਪੂਰਾ ਜੰਗਲ ਹੈ ਇੱਥੇ। ਤੇ ਕਾਫੀ ਦੇ ਪਲਾਂਟਸ ਹੋਣ ਕਰਕੇ ਨੀਚੇ ਵਾਲਾ ਪਾਰਟ ਹੈ ਜਿਹੜਾ ਧਰਤੀ ਦਾ, ਉੱਪਰ ਤਾਂ ਵੱਡੇ ਦਰਖਤ ਹੈਗੇ ਹੀ ਹੈਗੇ ਤੇ ਨੀਚੇ ਵੀ ਪੂਰਾ ਜੰਗਲ ਬਣਿਆ ਹੋਇਆ। ਦੇਖੋ ਮੇਰੇ ਪਿੱਛੇ ਦੇਖੋ, ਸਾਰਾ ਐਂ ਲੱਗ ਰਿਹਾ ਜਿਵੇਂ ਜੰਗਲ ਹੁੰਦਾ ਪਿੱਛੇ। ਤੇ ਅੱਗੇ ਆਪਾਂ ਪਹੁੰਚਾਂਗੇ ਫਾਲਸ ਤੱਕ, ਰਸਤਾ ਕਾਫੀ ਹੈ। ਇੱਥੋਂ ਪੂਰਾ ਫਸਟ ਵਿਊ ਦਿਖਾਈ ਦਿੰਦਾ ਫਾਲਸ ਦਾ।
ਇੱਥੋਂ ਸੈਕਿੰਡ ਵਿਊ ਤੁਹਾਨੂੰ ਪੂਰੇ ਫਾਲਸ ਦਿਖਣਗੇ। ਨੇੜੇ ਜਾਣ ਦੀ ਇਹਦੇ ਇਜਾਜ਼ਤ ਨਹੀਂ ਹੈਗੀ, ਨੇੜੇ ਪੁਲ ਬਣਾਇਆ ਗਿਆ ਇੱਕ, ਆਪਾਂ ਪੁਲ ਤੇ ਚੱਲਾਂਗੇ। ਇਕੱਠ ਬਹੁਤ ਹੈ ਦੇਖਿਓ। ਫਾਲਸ ਨੇ ਜਿਹੜੇ ਇੱਧਰ ਘੱਟ ਹੀ ਨੇ ਤੇ ਲੋਕ ਦੇਖਣ ਵਾਸਤੇ ਬਹੁਤ ਆਉਂਦੇ ਨੇ। ਪੁਲ ਆ ਜਿਹੜਾ ਪੂਰਾ ਟੁੱਟ ਚੁੱਕਿਆ, ਰਸਤਾ ਬੰਦ ਕਰਿਆ ਹੋਇਆ। ਤੇ ਤੁਸੀਂ ਪੁਲ ਦੀ ਖਸਤਾ ਹਾਲਤ ਦੇਖ ਸਕਦੇ ਹੋ। ਹਾਲਾਤ ਗੰਭੀਰ ਨੇ ਪੁਲ ਦੇ ਪੂਰੇ, ਤੇ ਬੰਦ ਕੀਤਾ ਹੋਇਆ ਸਾਰਿਆਂ ਲਈ ਇਹਨੂੰ। ਤੇ ਅੱਗੇ ਤੁਹਾਨੂੰ ਦਿਖਾਉਣਾ ਨੇੜੇ ਜਾ ਕੇ। ਫੋਟੋਆਂ ਖਿਚਾਉਣ ਲਈ ਪੂਰੀ ਭਰਮਾਰ ਹੈ ਇੱਥੇ ਲੋਕਾਂ ਦੀ। ਨੀਚੇ ਥੋੜਾ ਜਿਹਾ ਉੱਤੇ ਚੜ੍ਹ ਕੇ ਇੱਕ ਹੱਟ ਟਾਈਪ ਬਣਾਈ ਗਈ ਹੈ, ਪਰ ਇਹ ਜਾਲੀ ਹੈ ਜਿਹੜੀ ਉਹ ਪੂਰੇ ਸਵਾਦ ਖਰਾਬ ਕਰ ਰਹੀ ਹੈ ਦੇਖਣ ਦਾ। ਇਹ ਜਿਹੜਾ ਹੁਣੇ ਹੁਣੇ ਤੁਸੀਂ ਦੇਖ ਕੇ ਹਟੇ ਹੋਏ ਸੀਗਾ ਅੱਬੀ ਫਾਲ। ਮਿਲਦੇ ਹਾਂ ਆਪਾਂ ਨੈਕਸਟ ਡੈਸਟੀਨੇਸ਼ਨ ਤੇ। ਬਾਕੀ ਤਾਂ ਤੁਸੀਂ ਸਾਰੇ ਮਸਾਲੇ, ਮੇਥੀ, ਕੜੀ ਪੱਤਾ, ਦਾਲਚੀਨੀ ਵਗੈਰਾ ਸਾਰਾ ਕੁਝ ਖਰੀਦ ਸਕਦੇ ਹੋ। ਆਪਾਂ ਪਹੁੰਚੇ ਹਾਂ ਗਲਾਸ ਬ੍ਰਿਜ ਤੇ, ਤੇ 200 ਟਿਕਟ ਹੈ ਇਹਦੀ, ਤੇ 30 ਤੋਂ 40 ਮਿੰਟਾਂ ਦੀ ਕਹਿੰਦੇ ਵੇਟਿੰਗ ਲਿਸਟ ਹੈ। ਉਹ ਸਾਹਮਣੇ ਚੱਲਾਂਗੇ ਆਪਾਂ। ਤੇ ਬੂਟ ਬਾਟ ਇੱਥੇ ਲਾਉਣੇ ਪੈਂਦੇ ਨੇ। ਇਹ ਸਾਰੀ ਕਾਫੀ ਪਲਾਂਟੇਸ਼ਨ ਹੈ। ਇਹ ਕਾਫੀ ਬੀਨਸ ਲੱਗੇ ਹੋਏ ਨੇ। ਇਹਨਾਂ ਨੂੰ ਤੋੜ ਕੇ ਪਹਿਲਾਂ ਸੁਕਾਇਆ ਜਾਂਦਾ ਹੈ, ਫਿਰ ਇਹਦਾ ਛਿਲਕਾ ਜਿਹਾ ਲਾਹਿਆ ਜਾਂਦਾ ਹੈ, ਤੇ ਫਿਰ ਇਹਨਾਂ ਨੂੰ ਰੋਸਟਡ ਕਰਕੇ ਰਗੜਿਆ ਜਾਂਦਾ ਹੈਗਾ, ਪਾਊਡਰ ਬਣਾ ਕੇ ਫਿਰ ਕੱਪ 'ਚ ਪੈਂਦਾ ਇਹ। ਬਹੁਤ ਦੂਰ ਤੱਕ ਗਰੀਨਰੀ ਗਰੀਨਰੀ ਇਹਨਾਂ ਦੀ। ਨਾ ਹੁਣ ਸਿਰਫ ਕੋਕੋਨਟ ਪਲਾਂਟ ਹੀ ਦੇਖਣਾ। ਆਪਾਂ ਪਹੁੰਚੇ ਗਲਾਸ ਬ੍ਰਿਜ ਤੇ। ਗਲਾਸ ਬ੍ਰਿਜ ਤੇ ਚੜ੍ਹਨ ਵਾਸਤੇ ਤੁਹਾਨੂੰ ਵੇਟਿੰਗ ਦੇ ਵਿੱਚ 40-45 ਮਿੰਟ ਖੜ੍ਹਨਾ ਪੈਂਦਾ। ਸਾਨੂੰ ਇੱਥੇ ਤਕਰੀਬਨ ਪੌਣਾ ਘੰਟਾ ਖੜ੍ਹਨਾ ਪੈ ਗਿਆ। ਕਈ ਬੰਦਿਆਂ ਦਾ ਉੱਪਰ ਜਾ ਕੇ ਚੀਂਕ ਚਿੰਘਾੜਾ ਪਿਆ, ਕਿਉਂਕਿ ਥੱਲੋਂ ਹਾਈਟ ਬਹੁਤ ਦਿਖਦੀ ਹੈ ਗਲਾਸ ਹੋਣ ਕਰਕੇ। ਸਾਡੇ ਬੰਦੇ ਦੇਖੋ ਵੀ ਡਰਦੇ ਨੇ ਕਿ ਨਹੀਂ। ਮੈਨੂੰ ਤਾਂ ਵੈਸੇ ਉਚਾਈ ਤੋਂ ਘੱਟ ਹੀ ਡਰ ਲੱਗਦਾ। ਕਈ ਬੰਦਿਆਂ ਨੂੰ ਉਚਾਈ ਤੋਂ ਫੋਬੀਆ ਹੁੰਦਾ ਅਤੇ ਬਹੁਤ ਜ਼ਿਆਦਾ ਡਰਦੇ ਨੇ, ਉਹਨਾਂ ਲਈ ਬਹੁਤ ਖਤਰਨਾਕ ਹੈ ਇਹ।
6 ਮਿੰਟਾਂ ਦਾ ਟਾਈਮ ਦਿੱਤਾ ਹੈ। ਇਹ ਨੀਚੇ ਦਾ ਨਜ਼ਾਰਾ ਦੇਖੋ। 6 ਮਿੰਟ ਦੇ ਵਿੱਚ ਕਹਿੰਦਾ ਵਾਪਸ ਆ ਜਿਓ। ਹਾਲ ਫਿਲਹਾਲ ਤਾਂ ਅਸੀਂ ਦੋ ਹੀ ਆ। ਵਿਊ ਦੇਖੋ, ਵਿਊ ਪੂਰਾ ਕਾਇਮ ਹੈ। ਤੇ ਕਿਉਂ ਜੀ, ਡਰ ਲੱਗ ਰਿਹਾ ਹੈ? ਮੈਨੂੰ ਤਾਂ ਲੱਗਿਆ ਨਹੀਂ ਕੋਈ ਡਰ ਡਰ। ਤੇ ਥੱਲੇ ਕਾਫੀ ਪਲਾਂਟਸ ਜਿਹੜੇ ਪੂਰੇ ਦਿਖ ਰਹੇ ਨੇ। ਵਿਊ ਘੈਂਟ ਹੈ ਬਾਈ ਇੱਥੋਂ, ਤੇ ਲਾਈਟ ਵੀ ਪੂਰੀ ਸੋਹਣੀ ਪੈ ਰਹੀ ਹੈ।